ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਦੇ। ਤੇ ਬਾਕੀ ਬਈ ਅੱਜ ਬਿੰਦਰ ਬਾਈ ਨਹੀਂ ਲੱਗੇ ਵੇ ਆਪਣੇ ਸੈਲਰ ਕੋ ਕਰਨ। ਤੇ ਤਾਂ ਮੇਰੋ ਬਿੰਦਰ ਬਾਈ ਨੂੰ ਕਿਵੇਂ ਆ ਜੀ?
ਠੀਕ ਹੈ ਜੀ।
ਲਓ ਬਾਈ, ਬਾਈ ਹੁਣ ਦੱਸੂਗਾ ਫਿੱਟ ਕਰਨੇ ਦਾ ਤਰੀਕਾ ਜਿਹੜਾ ਬਾਈ ਪੁੱਛਦੇ ਤੇ ਨਾ ਵੀ ਹੈਂ ਮਾੜਾ ਮੋਟਾ ਹੀ ਤਾਂ ਦੱਸਣਾ।
ਤਾਂ ਆ ਗਿਆ ਢੰਗ ਮਾੜਾ ਮੋਟਾ, ਢੰਗ ਆ ਗਿਆ ਮਾੜਾ ਮੋਟਾ।
ਹੁਣ ਹੋਰ ਜਿਹੜੇ ਸਿੱਖਣੇ ਵਾਲੇ ਆ ਬਾਈ ਆ ਦੇਖਦੇ ਵੀਡੀਓ, ਉਹ ਕਹਿੰਦੇ ਆ ਸਾਨੂੰ ਦੱਸ ਦਿਓ ਵੀ ਸੱਤ ਫਿਟਿੰਗ ਨਹੀਂ ਗਈ ਵਾ ਸਹੀ ਆਉਂਦੀ। ਕਿਆ ਕਿਆ ਧਿਆਨ ਰੱਖਣਾ ਇਹ ਚ। ਪਹਿਲਾਂ ਤਾਂ ਬਾਈ ਆਹ ਫਿੱਟ ਕਰ ਲੈਣਾ ਤਰਕੰਡੀ ਆਪਾਂ ਨੇ ਵੀ ਆਪਣੇ ਹਿਸਾਬ ਨਾਲ ਐ ਸਿੱਧੀ ਚਾਹੀਦੀ ਆ। ਐ ਚ ਨਾ ਵਲ ਮਾਰੇ ਕਰ ਬਾਈ, ਨਹੀਂ ਐ ਚ ਪਾ ਲਾ, ਉਰੇ ਨੂੰ ਪਾ ਕੇ ਕੱਢ ਦੇ, ਇੱਥੇ ਨੂੰ ਪਾ ਲਾ ਬਸ।
ਨਹੀਂ, ਇਹ ਹਵਾ ਕੇ ਹਿਲਦੀ ਨਹੀਂ ਤਾਰ।
ਹੁਣ ਝੂਟਾ ਨਹੀਂ ਪੈਣਾ ਉਹਨੂੰ। ਤੇ ਆਹ ਬੋਲ ਵੀ ਬਾਈ ਕਰੰਟ ਪਹੁੰਚ ਗਿਆ ਤੇ ਬਟਨ ਦੱਬਣ ਆਪਾਂ ਨੇ। ਪਹਿਲਾਂ ਥੱਲੇ ਹੀ ਚਲਾ ਕੇ ਦੇਖ ਲਓ ਆਪਾਂ,
ਹੂੰ ਹੂੰ
ਕਿਉਂਕਿ ਜੇ ਤਰਕੰਡੀ ਟੇਢੀ ਹੋਈ ਨਾ ਥੋੜਾ ਬਹੁਤਾ ਤਾਂ ਉਹ ਬੈਲੈਂਸ ਆਪਣਾ ਕਰ ਲੈਂਦਾ ਹੁੰਦਾ ਏ। ਇਹ ਬਾਈ ਘੱਟ ਕਰਦਾ ਬੈਲੈਂਸ ਆਪਣੇ ਵਾਲੇ ਦੇ ਨਾ। ਆਹ ਚੀਜ਼ ਤਾਂ ਦੇਖੀ ਉਰੇ ਤੇ ਕਿੰਨਾ ਫਰਕ ਆ, ਗੈਪ ਆ ਉਰੇ, ਉਹਦੇ ਵਿੱਚ ਸਪਰਿੰਗ ਆ, ਉਹ ਟੇਢਾ ਵਿੰਗਾ ਹੋ ਜਾਂਦਾ।
ਅੱਛਾ, ਹਾਂ ਉਹ ਹੈ।
ਇਹ ਚ ਨਹੀਂ ਹੈ।
ਇਹ ਤਾਂ ਮਾੜੀ ਜਿਹੀ ਵੀ ਟੱਡੀ ਚੱਲੀ ਪਹਿਲਾਂ।
ਹਾਂ ਬਾ ਫਿਰ ਇਹ ਸਿੱਧਾ ਕਰਕੇ ਫਿਰ ਉਹਦੇ ਬਾਅਦ ਬਾਈ ਆਹ ਛਤਰੀ ਤੇ ਉੱਚਾ ਚੱਕ ਦੇਣਾ ਬਾ ਆਪਣੀ ਤੱਕ ਜੀ ਨਾਲ। ਇਹ ਇੱਕ ਵਾਰੀ ਜਾਂ ਫਿਰ ਸਭ ਤੋਂ ਵਧੀਆ ਉਹ ਹੱਛ ਵੀਰ ਟਰੈਕਟਰ ਦਾ ਮੂੰਹ ਐ ਕਰੀ ਮਾੜਾ ਜਿਹਾ ਤੈਨੂੰ ਪਾਣੀ ਪੀ ਕੇ।
ਉਹਨੂੰ ਨੀਵਾਂ ਕਰ।
ਜਾਂ ਸਭ ਤੋਂ ਸੌਖਾ ਤਰੀਕਾ ਬਾਈ, ਜਮਾਂ ਹੀ ਦੇਸੀ ਤਰੀਕਾ, ਜਿਹਨੇ ਨਵੇਂ ਨਵੇਂ ਨੇ ਸਿੱਖਣਾ ਬਾਈ ਰੇਂਜ ਮਿਲਾਉਣੀ ਤਾਂ।
ਇਹਨੂੰ ਉਰੀ ਰੱਖ ਲੈ ਕਰ ਕੈਂਪਰ ਨੂੰ ਪੈਰਾਂ 'ਚ।
ਆਹੋ ਬਥੇਰੀ ਜਗ੍ਹਾ ਇਹਦੇ ਪਤਾ।
ਉਹਨੇ ਰੰਗ ਤਾਰਤਾ ਨਾਲ ਟਰੈਕਟਰ।
ਉਹ ਫਿਰ ਟੇਪ ਕਰਾ ਲਈ, ਉਹ ਤਾਂ ਉਤਰਨਾ ਹੀ ਆ ਹੁਣ। ਕਰ ਮੈਂ ਕਮਾਈ ਇੱਧਰ ਨੂੰ ਆ ਬਾਈ, ਸੌਖਾ ਤਰੀਕਾ ਸਭ ਤੇ। ਟਰੈਕਟਰ ਦਾ ਮੂੰਹ ਉਹਦੇ ਵੱਲ ਨੂੰ ਕਰ ਦੇਣਾ ਆਪਾਂ ਨੇ। ਆ ਦੇ ਕਰ ਲਾ ਹੁਣ ਇਹਨੂੰ, ਟਰੈਕਟਰ ਦਾ ਮੂੰਹ ਕਰ ਲਿਆ ਆਪਾਂ ਨੇ। ਛਤਰੀ ਦਾ ਉੱਚਾ ਚੱਕਣਾ ਹੁੰਦਾ ਏ। ਆਹ ਦੇ ਰੇਂਜ ਹੁਣ ਆਪਾਂ ਨੇ ਉਹਨੂੰ ਥੱਲੇ ਤਾਰ ਲੈਣਾ। ਜਿਕਣਾ ਹੁਣ ਇਹ ਤਾਂ ਉੱਧਰ ਖੇਤ 'ਚ ਕਰਕੇ ਆਂਦਾ ਏ, ਆਪਾਂ ਨੇ ਆਪਾਂ ਨੇ ਫਿਰ ਉੱਪਰ ਚੱਕਣਾ ਹੁੰਦਾ ਇਹ ਛਤਰੀ ਦੇ ਉੱਪਰ, ਉਹ ਵੀ ਚੱਕ ਦੇਣਾ। ਇੱਧਰ ਛਤਰੀ ਦੇ ਉੱਚਾ ਇਹ ਹੋ ਗਿਆ। ਬਸ ਇਹਦੀ ਰੇਂਜ ਲਾਈਟ ਉਹਦੇ ਪਰ ਪੈਣੀ ਚਾਹੀਦੀ ਆ। ਤੇ ਉਹ ਵੀ ਤੁਹਾਨੂੰ ਦਿਖਾ ਦਿੰਦਾ ਲਾਈਟ ਵੀ ਕਿਵੇਂ ਫੜ ਹੋ ਜਾਂਦੀ ਆ ਬਾਈ। ਜਿਹੜਾ ਅੱਛ ਵੀ ਨਾ ਬਸ ਜਿਹੜਾ ਅੱਛ ਵੀ ਨਾ ਤਰੀਕਾ ਦੱਸਿਆ ਆਪਾਂ ਨੇ। ਇਹ ਉਰੇ ਪੈ ਰਹੀ ਆ ਲਾਈਟ, ਆ ਦੇਖਿਓ
ਚਲੋ ਤੇ ਡਾਟਾ ਕਿਵੇਂ ਮੰਗਾ ਲਈ ਕਿ ਚੱਪੇ ਮੰਗਾ ਦਿੰਦਾ। ਪਹਿਲਾਂ ਡਾਟਾ ਕੇਬਲ ਤੇ ਮੰਗਾ ਲਈ ਕਿ ਚਿੱਪ ਮੰਗਾ ਦਿੰਦਾ। ਚਿੱਪ ਪਈ ਆ ਘਰਾਂ ਗਾਣੇ ਪਾ।
ਐਂ ਰੇਂਜ ਬਾਈ ਫੜ ਹੋ ਜਾਂਦੀ। ਆਪਾਂ ਨੇ ਐਂ ਕਰਕੇ ਨਾ ਉਧਰ ਉਹਦੇ ਵੱਲ ਨੂੰ ਦੇਖਣਾ ਆਪਾਂ ਨੇ ਨੀਵਾਂ ਹੋ ਕੇ।
ਇਹ ਉਰੇ ਰੇਂਜ ਆ ਸਿੱਧੀ, ਇਹ ਛਤਰੀ ਤੇ ਉੱਚਾ ਏ, ਬਸ ਓਕੇ ਆ। ਉਹ ਇਹਦੇ ਪਰ ਪੈਣੀ ਆ, ਇਹਦੇ ਵਿੱਚ ਕਿਤੇ ਵੀ ਰੇਂਜ ਪੈਣੀ ਚਾਹੀਦੀ ਆ। ਉਹ ਜਦ ਇਹਦੇ ਪਰ ਪੈ ਗਈ ਤਾਂ ਉਹ ਸਮਝ ਲਓ ਵੀ ਰੇਂਜ 'ਚ ਆ ਗਿਆ। ਤੇ ਫਿਰ ਇਹਨੇ ਆਪਣੇ ਆਪ ਬਾਅਦ ਚੋਂ ਸੈਂਟਰ ਲੈ ਆਉਣਾ, ਆਟੋ ਕਰਿਆ ਵੇ ਹੋਊਗਾ ਨਾ ਉੱਧਰ ਤੇ, ਇਹਨੇ ਆਪਣੇ ਆਪ ਸੈਂਟਰ ਲੈ ਲੈਣਾ, ਫਿਰ ਸੈਂਟਰ ਲੈ ਕੇ ਇਹਨੇ ਚੱਲ ਪੈਣਾ। ਜੇ ਥੋੜਾ ਕਰਾਹ ਉੱਚਾ ਏ ਹਨਾ ਵੀ ਧਰਤੀ ਨਾਲ ਨਹੀਂ ਲੱਗਦਾ, ਰੇਂਜ ਮਿਲ ਗਈ, ਤਾਂ ਇਹਨੂੰ ਉੱਪਰ ਚੱਕੂਗੇ ਤਾਂ ਕਰਾਹ ਨੇ ਥੱਲੇ ਜਾਣਾ।
ਹਾਂ,
ਕਿਹਦੀ
ਅਸੀਂ ਤਾਂ ਭਾਜੀ
ਕੌਣ?
ਗਲਤੀ ਆ।
ਅੱਛਾ, ਤੇ ਆ ਫਿਰ ਬਾਈ ਜੇ ਨੀਵਾਂ ਕਰੂੰਗੇ ਤਾਂ ਕਰਾਹ ਨੇ ਉੱਪਰ ਚਲੇ ਜਾਣਾ। ਬਸ ਦੋ ਚੀਜ਼ਾਂ ਹੀ ਦੇਖਣੀਆਂ ਹੁੰਦੀਆਂ। ਆ ਲਿਫਟ ਥੱਲੇ ਛੱਡ ਓਏ, ਆਹ ਚੀਜ਼ ਤੇ ਧਿਆਨ ਰੱਖਿਓ, ਫਸ ਗਏ ਨਾ ਫਿਰ ਟੁੱਟੂਗਾ। ਬਸ ਐਂ ਧਰਤੀ ਨਾਲ ਲੱਗਦਾ ਬਾ। ਇੱਧਰ ਆਪਣਾ ਆਟੋ ਮੈਨੂਅਲ ਦਾ ਭਾਈ ਆਹ ਚੀਜ਼ ਦਾ ਧਿਆਨ ਰੱਖਿਓ, ਸਿਸਟਮ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਆ। ਉਹ ਦੇਖ ਲਓ, ਆਹ ਚਾਰ ਲਾਈਟਾਂ ਤੁਹਾਡੀਆਂ ਬਲਣੀਆਂ ਚਾਹੀਦੀਆਂ।
ਆਹ ਨਾ ਦੱਬਦੀ ਬਟਨ,
ਉਹ ਨਹੀਂ, ਕੋਈ ਚੱਕਰ ਨਹੀਂ, ਆਹ ਲਾਈਟਾਂ ਚਾਰ ਬਲਣੀਆਂ ਚਾਹੀਦੀਆਂ। ਬਾਕੀ ਇਹ ਹੈਗਾ ਬਈ ਇਹਦਾ ਟਾਈਮਿੰਗ ਵਾਲਾ, ਆਹ ਹੈਗਾ ਟਾਈਮਿੰਗ ਵਾਲਾ ਵੀ ਜਿਕਣਾ ਹੁਣ ਖੇਤ 'ਚ ਟਾਈਮ ਕਿੰਨਾ ਲੱਗਿਆ, ਇਹ ਕਿੰਨਾ ਹੈ ਬਾਈ, ਇੱਕ ਘੰਟਾ ਪੰਜਾਹ ਮਿੰਟ ਹੋ ਗਏ ਬਾਈ।
ਦਿਖਦੀਆਂ ਨਹੀਂ ਹੈਗੀਆਂ ਹਲੇ। ਆਹ ਚਾਰ ਲੱਟਾਂ। ਹੂੰ ਇੱਕ ਘੰਟਾ ਪੰਜਾਹ ਮਿੰਟ ਹੋ ਗਏ ਚੱਲਦੇ ਨੂੰ।
ਇਹਨੂੰ ਰੀਸੈਟ ਉਰੇ ਤੇ ਹੋ ਜਾਣਾ ਜਦ ਕਿਸੇ ਦੇ ਨਵੇਂ ਖੇਤ ਚਲਾਉਣਾ। ਇਹ ਸਭ ਤੋਂ ਵਧੀਆ, ਉਰੇ ਬੰਦ ਕਰਕੇ ਖੜਾ ਦੇ, ਟਾਈਮ ਉੱਥੇ ਹੀ ਖੜਾ ਰਹਿਣਾ।
ਹੂੰ
ਤੇ ਬਾਕੀ ਆਹ ਆਟੋ ਵਾਰ ਮੈਨੂਅਲ ਦਾ, ਆਹ ਹੁਣ ਆਟੋ ਹੋਇਆ ਵਿਆ, ਆਹ ਮੈਨੂਅਲ ਹੋ ਗਿਆ। ਆਪਾਂ ਨੇ ਆਹ ਚੀਜ਼ਾਂ ਧਿਆਨ ਰੱਖਣਾ, ਚਾਰ ਲਾਈਟਾਂ ਇਕੱਠੀਆਂ ਬਲਣੀਆਂ ਚਾਹੀਦੀਆਂ। ਬਾਕੀ ਆਹ ਅਪ ਡਾਊਨ ਦਾ ਹੋ ਗਿਆ ਤੇਰਾ ਬਟਨ, ਤੇ ਆ ਵੀ ਅਪ ਡਾਊਨ ਦਾ, ਜੇ ਆਹ ਖਰਾਬ ਹੋ ਜਾਵੇ ਤਾਂ ਇਹ ਤੇ ਆਪਾਂ ਕੰਮ ਲੈ ਸਕਦੇ।
ਉਹ ਟੱਚ ਹੈ ਨਾ ਇਹ।
ਬਸ ਹਾਂ, ਉਹ ਟੱਚ ਆ, ਉਹ ਚੀਜ਼ ਦਾ ਵੀ ਧਿਆਨ। ਹਾਂ ਹਾਂ, ਨਹੀਂ ਨਹੀਂ, ਪਹਿਲਾਂ ਲੰਬਾ ਫੇਰੋ, ਫੇਰ ਛੋਟੇ ਲੋਟ ਫੇਰੀ। ਹੱਚ ਵੀਰ, ਲੰਬਾ ਫੇਰ ਦੇ ਪਹਿਲਾਂ।
ਉਹੀ ਨਹੀਂ, ਫਿਰ ਆ ਜਾ ਹੁਣ। ਆ ਜਾ, ਆ ਜਾ, ਆ ਜਾ, ਤਾਂ ਹੀ ਤੈਨੂੰ ਪਤਾ ਲੱਗਣਾ।
ਹਾਂ, ਗੇੜਾ ਦੇ ਮਾੜਾ ਜਿਹਾ, ਤਾਂ ਹੀ ਪਤਾ ਲੱਗੂ।
ਆ ਜਾ, ਆ ਜਾ। ਹਾਂ,
ਉਹ ਦੇ ਆ, ਇੱਕ ਤਾਂ ਗੇੜਾ ਦੇ ਆ ਤੂੰ, ਸੈਟਿੰਗ ਜੀ ਦੇਖ ਲੈ ਇੱਕ ਵਾਰੀ ਵੀ ਕਿਆ ਕੁਛ ਜਾ ਕੇ ਤਾਂ ਦੇਖ, ਭਰੋਸਾ ਹੀ ਆ ਉਹਦੇ ਪਰ।
ਉਹਦੇ ਭਰੋਸੇ ਤਾਂ ਹੀ ਛੱਡੋ ਕਰੂੰਗਾ।
ਹਾਂ
ਨਾ ਨਾ, ਹੋ ਗਏ, ਦੇਖ ਲੈ ਵੀ।
ਨਾ ਨਾ ਬਾਈ, ਤੈਨੂੰ ਵੀ ਪਾਸ ਕਰਤਾ ਹੁਣ ਤੂੰ, ਹੁਣ ਜਦ ਆਪਣੇ ਆਪ ਲੱਗ ਗਿਆ ਸੈਟਿੰਗ ਬਣਾਉਣ।
ਆਹ ਲੋਟ ਮਾਰੀ ਇਹਨੂੰ, ਆਹ ਲੋਟ
ਮੇਨ ਬਾਈ ਆ ਸੈਟਿੰਗ ਹੁੰਦੀ ਆ, ਆ ਬਣ ਗਈ। ਉਹਤੇ ਬਾਅਦ ਆਪਾਂ ਨੇ ਖੇਤ ਦੇ ਵਿੱਚ ਧਰਤੀ ਨਾਲ ਲਾ ਕੇ ਖੇਤ ਦੇ ਵਿੱਚ ਘੁਮਾ ਕੇ ਦੇਖ ਲੈਣਾ।
ਆ ਚੱਕ ਲਈ ਦੇ ਵਿੱਚ ਸਟਾਰਟ ਕਰ ਲਾ।
ਬਾਕੀ ਤੁਹਾਨੂੰ ਬਿੰਦਰ ਬਾਈ ਘੁਮਾ ਕੇ ਦਿਖਾਉਂਦਾ। ਆਹ ਦੇਖੋ, ਆਪਣੇ ਆਪ ਉੱਪਰ ਹੋ ਗਿਆ ਪਿਆ, ਜਿੱਥੇ ਆਟੋ ਪਰ ਹੈਗਾ ਤਾਂ ਉੱਥੇ ਹੋ ਗਿਆ। ਬਸ ਐਂ ਖੇਤ ਨੂੰ ਮਿੱਟੀ ਲੱਗਦੀ ਕਰ ਲਈ ਇੱਕ ਸਾਈਡ ਤੇ। ਹੁਣ ਆਹ ਚਾਰੇ ਖੂੰਜੇ ਘੁਮਾ ਕੇ ਦੇਖਣ ਆਪਾਂ ਨੇ। ਇਹਨੂੰ ਕਹ ਐਸ ਲੋੜ ਲੰਬਾ ਮਾਰ ਲਾ ਇੱਕ ਵਾਰੀ।
ਬਾਕੀ ਜਿਹੜੀਆਂ ਹੋਰ ਬਾਈ ਬਰੀਕੀਆਂ ਹੈਗੀਆਂ ਕੰਮ ਦੀਆਂ, ਉਹ ਪਹਿਲਾਂ ਤੁਸੀਂ ਇੰਨਾ ਕੁ ਸਟੈਪ ਸਿੱਖ ਲਓ, ਫਿਰ ਉਹਦੇ ਬਾਅਦ ਆ ਬੁਰਜੀ ਦੇਖ ਲਓ ਬਾਈ ਪਹੀ ਦੀ ਕਿੱਥੇ ਆ ਗਈ।
ਆ ਬੋਲੀ ਪਹਿਲਾਂ ਕਿੱਥੇ ਆ?
ਇਹ ਪੁਰਾਣੀਆਂ ਹੀ ਬਾਈਆਂ ਵੀ ਆ, ਜੱਦੀਆਂ ਹੀ ਉੱਕਣੇ ਹੀ ਚੱਲਦੇ। ਹਾਂ
ਥੋੜਾ ਟਾਇਰ ਢਿੱਲਾ ਉਹ ਚੱਕ ਲੱਗ
ਹਾਂ ਉੱਚਾ ਚੱਕ ਹੋਣਾ ਐਨ ਇਹਨੂੰ ਕਹ ਸਾਈਡ ਪਰ ਲਾਏ ਕਰ ਯਾਰ ਗੇੜਾ, ਇਹਨਾਂ ਤੈਨੂੰ ਐਨ ਪ੍ਰੋਪਰ ਪਤਾ ਲੱਗ ਜਾਂਦਾ, ਸਾਈਡਾਂ ਹੀ ਨੀਵੀਆਂ ਉੱਚੀਆਂ ਹੁੰਦੀਆਂ।
ਕੱਟੇ ਨਹੀਂ
ਹੁਣ ਤਾਂ ਖੇਤ ਬਰਾਬਰ ਹੀ ਹੁੰਨੇ ਆ, ਕਿਉਂਕਿ ਆਪਾਂ ਰੇਕ ਸਾਲ ਬਸ ਫਿਰ ਫੇਰ ਕਿੰਨਾ ਕੁ ਫਰਕ ਪੈਣਾ।
ਯਾਰ, ਪਿਛਲੇ ਸਾਲ ਮਰਵਾਇਆ ਹੋਇਆ, ਬਹੁਤਾ ਫਰਕ ਨਹੀਂ ਹੈਗਾ।
ਤੇ ਇੱਕ ਨਾ ਬਈ ਆਹ ਲੈ ਜਾਣੀ ਫਾਂਟ ਆਪਾਂ ਨੇ, ਦੋਨੇ ਕਿਨਾਰੀਆਂ ਪਰ ਘੁਮਾ ਕੇ ਦੇਖ ਲੈਣਾ, ਜਿੱਥੇ ਕਰਾਹ ਲੱਗਦਾ ਏ ਉਹ ਦੇਖ ਲੈਣਾ, ਜਿੱਥੇ ਕਰਾਹ ਵੀ ਉੱਚਾ ਜਿਹਾ ਹੋ ਗਿਆ ਉਹ ਦੇਖ ਲੈਣਾ, ਬਸ ਇੰਨਾ ਕੁ ਕੰਮ। ਉਹ ਰੇਂਜ ਮਿਲਾਉਣ ਦਾ ਬਾਈ ਸਭ ਤੋਂ ਵਧੀਆ ਤਰੀਕਾ, ਟਰੈਕਟਰ ਦਾ ਮੂੰਹ ਉਹਦੇ ਵੱਲ ਨੂੰ ਕਰ ਦਿਓ, ਫੇਰ ਮਿਲਾਓ ਰੇਂਜ ਵੀ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਤਰਕੰਡੀ ਕਿੰਨੀ ਕੁ ਉੱਚੀ। ਜ਼ਿਆਦਾ ਉੱਚੀ ਵੀ ਨਹੀਂ ਚੱਕਣੀ, ਜੇ ਜ਼ਿਆਦਾ ਉੱਚੀ ਚੱਕ ਲਈ ਫਿਰ ਉਹ ਖਾਸਾ ਘੁਮਾ ਕੇ ਉੱਪਰ ਕੱਢਣਾ ਪੈਂਦਾ ਏ, ਫਿਰ ਜਦ ਤੁਸੀਂ ਜ਼ੀਰੋ ਕਰਨਾ ਉਹਨੂੰ ਫੇਰ ਘੁਮਾਉਣਾ ਪੈਂਦਾ ਏ, ਤਾਂ ਫਿਰ ਦਿੱਕਤ ਆਉਂਦੀ ਹੈ, ਫਿਰ ਉਹ ਪੂਰੀ ਨਿਕਲ ਜਾਂਦੀ ਮਸ਼ੀਨ ਜੀ। ਇਹ ਬਸ ਛਤਰੀ 'ਤੇ ਉਹੀ ਚਾਰ ਕੁ ਉਂਗਲ ਪੰਜ ਉਂਗਲ ਇੰਨਾ ਕੁ ਕਰਨਾ। ਆਹ ਕੰਮ ਗਲਤ ਕਰਦਾ ਯਾਰ ਉਹ। ਓਏ ਬੇਸ਼ੱਕ ਆਪਾਂ ਨੇ ਖੇਤ ਕਰਾਏ ਵੇ ਆ ਲੈਵਲ, ਉਹ ਦੇਖ ਹੁਣ ਗੱਬੇ ਹੀ ਮੋੜ ਲਿਆ ਆ, ਇਹਨੂੰ ਕਿਆ ਪਤਾ ਲੱਗਣਾ ਹੁਣ ਜੇ ਇਹਨੇ ਆਪਾਂ ਨੇ ਤਾਂ ਦੋਹਰੇ ਕਰਨਾ ਨਾ ਇਹ।
ਤੂੰ ਵੀ ਦੱਸ ਮਾੜਾ ਜਿਹਾ।
ਆਹ ਕੰਮ ਨਾ ਕਰੇ ਕਰੋ ਬਈ, ਤੁਸੀਂ ਵੀ ਧਿਆਨ ਰੱਖਣਾ ਆਹ ਚੀਜ਼ ਦਾ। ਆਪਾਂ ਨੇ ਪਹਿਲਾਂ ਸਾਈਡਾਂ ਹੀ ਘੁਮਾ ਕੇ ਦੇਖਣੀ ਆ ਵੀ ਸਾਈਡ 'ਤੇ ਕਿੰਨਾ ਗਾ, ਤੇ ਹੁਣ ਤੁਹਾਨੂੰ ਬਾਅਦ ਚੋਂ ਮਿੱਟੀ ਦੀ ਲੋੜ ਪੈ ਜਾਵੇ ਉਹ ਸਾਈਡ ਤੁਸੀਂ ਇੱਧਰ ਪੱਧਰਾ ਕਰ ਦਵੇ ਖੇਤ,
ਫਿਰ ਮੈਂ ਪੱਧਰਾ ਕਰਦਾ ਚੱਲ ਜਾਣਾ ਕਿ ਮਿੱਟੀ ਕਿੱਥੇ ਤੇ ਪਾਉਂਗਾ ਹੈ?
ਉਹੀ ਤਾਂ ਹੈ। ਆਹ ਚੀਜ਼ਾਂ ਧਿਆਨ ਰੱਖਿਆ ਕਰੋ। ਹੱਥ ਵੀ ਕਰਦਾ ਐਨ ਚੰਗੀ ਤਰ੍ਹਾਂ ਆਪਾਂ ਨੇ ਲਾਤਾ ਤਾਂ ਬਿੰਦਰ ਬਾਈ ਵਿੱਚ ਨੂੰ ਸੈਟਿੰਗ ਬਣਾਈ ਵੀ ਹੁੰਦੀ ਹੈ, ਜਦ ਹੁਣ ਸੈਟਿੰਗ ਤਾਂ ਆਪ ਵੀ ਬਣਾ ਲੈਂਦਾ ਬਾਈ। ਤੇ ਓਏ ਕਿਨਾਰੀ ਪਰ ਘੁਮਾ ਕੇ ਦੇਖ ਲੈ ਯਾਰ, ਮੈਂ ਕਿਹਾ ਪਹਿਲਾਂ ਕਿਨਾਰੇ ਪਰ ਘੁਮਾ ਕੇ ਦੇਖ ਲੈ ਕਰ, ਜੇ ਉਹ ਸਾਈਡ ਨੀਵਾਂ ਹੋਇਆ ਤਾਂ ਇੱਧਰ ਪੱਧਰਾ ਕਰ ਲੈ, ਫਿਰ ਤੂੰ ਮਿੱਟੀ ਕਾਹਤੇ ਖਿੱਚੂਗਾ? ਸਾਈਡ ਪਰ ਘੁਮਾਇਆ, ਇਹਦੀ ਵੀ ਸਾਈਡ ਲਾ, ਸਾਈਡਾਂ ਹੀ ਨੀਵੀਆਂ ਹੁੰਦੀਆਂ ਆਪਣੀਆਂ। ਬਸ ਐਂ ਲੱਗਦਾ ਕਰ ਲਿਆ ਕਰਾ। ਲਓ ਜੀ ਆਹ ਕੰਮ ਹੋ ਜਾਂਦਾ ਬਸ, ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ। ਬਾਕੀ ਉੱਧਰ ਉਹ ਰੇਤਾ ਰੂਤਾ ਚਕਾਇਆ ਹੁਣ ਆਪਾਂ ਨੇ, ਕੱਲ੍ਹ ਵੀ ਉੱਥੇ ਲੇਬਰ ਵਾਲਿਆਂ ਨੂੰ ਕਮਰੇ ਜਿਹੇ ਬਣਾਏ ਆ, ਰੇਤਾ ਪਿਆ ਦਾ ਖੇਤ 'ਚ।
ਬਾਕੀ ਬਾਈ ਜਿਹੜੀ ਫੁੱਲ ਜਾਣਕਾਰੀ ਆ ਉਹ ਵੀ ਤੁਹਾਨੂੰ ਕਿਸੇ ਵੀਡੀਓ 'ਚ ਦੇ ਦਾਂਗੇ ਹੋਰ ਚ। ਹੁਣ ਦੁਪਹਿਰਾ ਪੈ ਗਿਆ, ਹੁਣ ਜੀ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ। ਸਾਡਾ ਡਰਾਈਵਰ ਸਾਹਿਬ ਵੀ ਸੁੱਤੇ ਪਏ ਆ, ਤਾਂ ਕਰਕੇ ਆਪਾਂ ਤੰਗ ਨਹੀਂ ਕਰਨੇ, ਦਿਨ ਰਾਤ ਚੱਲਦੇ ਆ।
ਹੂੰ, ਘਰ ਗਿਆ ਨੂੰ ਵੀਹ ਦਿਨ ਹੋ ਗਏ, ਵੀਹ ਦਿਨ ਹੋ ਗਏ ਘਰ ਗਿਆ ਨੂੰ, ਐਡਾ ਜ਼ੋਰ ਹੈ।
ਹੈਂ ਹਾਂ ਚੱਲ ਆਈ ਜਾਣਾ, ਕੰਮ ਵਧੀਆ ਚੱਲੀ ਜਾਂਦਾ। ਦਿਹਾੜੀ ਦਾ ਚਾਰ ਪੰਜ ਘੰਟੇ ਲੱਗੇ ਜਾਣ ਵਾਧੂ ਆ।
ਚੱਲੀ ਜਾਂਦਾ ਵਧੀਆ
ਹੂੰ ਹੈ ਚੀਜ਼ ਵਧੀਆ ਤੂੜੀ ਵਾਲੀ ਨਾਲੋਂ, ਜੇ ਜੀ ਕਰਦਾ ਚਲਾ ਲਾ, ਘੰਟੇ ਪੈਨੇ ਆ ਨੇ ਖੜੇ ਆ।
ਬਹੁਤ। ਨਹੀਂ ਖੜੇ ਖੜੇ ਉਹ ਖਾਲੀ ਹੋ ਗਿਆ ਖਾਲੀ।
ਆਹ ਦੇਖ ਹੋ ਗਿਆ ਖਾਲੀ ਬਾਈ, ਉਹ ਦੇਖ ਲਓ ਤੁਸੀਂ।
ਇੱਧਰ ਤੇ ਆਹ ਵੱਜਣਾ ਹੁਣ, ਐ ਮਿੱਟੀ ਜਾਣੀ ਇੱਧਰ ਨੂੰ।
ਫੇਰ ਮੈਂ ਇਹਨੂੰ ਪਹਿਲਾਂ ਹੀ ਕਿਹਾ ਵੀ ਇਹ ਪਹਿਲਾਂ ਉਹ ਆਉਰੇ ਦੇ ਭਰ ਭਰ ਕੇ ਉੱਧਰ ਸਿੱਟ ਹੋਣੀ ਆ।
ਹਾਂ,
ਉਹ ਦੇਖ ਲਓ ਬਾਈ, ਆਹ ਕੰਮ ਹੋ ਜਾਂਦਾ ਫਿਰ ਐਂਡ 'ਚ। ਆਹ ਦੇਖ ਰਾਹ ਜਮਾ ਹੀ ਖਾਲੀ। ਇਹਨੂੰ ਕਹ ਹੁਣ ਦੱਸ ਮਿੱਟੀ ਕਿੱਥੇ ਪੂਰੀ ਕਰੂੰਗੇ। ਆਹ ਚੀਜ਼ਾਂ ਦਾ ਬਾਈ ਧਿਆਨ ਰੱਖਣਾ ਹੁੰਦਾ ਪਹਿਲਾਂ ਆਪਣਾ।
ਇਹਨੂੰ ਮੈਂ ਛੋਟੇ ਲੋਟ ਮਾਰਦਾ ਆ, ਉੱਧਰ ਨੂੰ ਮਿੱਟੀ ਪਾ ਦੇਣੀ
ਪੈਂਦੀ ਤਾਂ ਹਾਂ
ਮਾੜੀ ਮਾੜੀ ਪਾਣੀ।
ਮਾੜੀ ਮਾੜੀ ਉਹ ਪੈਣੀ ਆ।
ਆਹ ਲੋਟ ਮਾਰ ਦੇ
ਸਾਰੇ ਹੀ ਖਾਲੀ ਪਏ ਆ, ਸਾਰਾ ਹੀ ਖਾਲੀ ਪਿਆ ਆਹ ਸਾਈਡ।
ਇੱਥੇ, ਆਹ ਲੋਟ ਮਾਰ। ਆਏ ਮਾਰਾਂ
ਥੋੜਾ ਥੱਲੇ ਛੱਡ ਲਾ, ਥੋੜਾ ਥੱਲੇ ਛੱਡ ਲਾ, ਥੱਲੇ ਤਾਰ ਨੀ।
ਕਿਹੜੇ ਲੋਟ
ਇੱਕ ਬਹੁਤ ਆ। ਕਹਿੰਦਾ ਮੈਂ ਕਿਹਾ ਤਾਂ ਵੀ ਛੋਟੇ ਲੋਟ ਮਾਰ ਲੂੰਗਾ ਪਹਿਲੇ।
ਬਸ
ਬਸ ਨਾ ਨਾ ਫਿਰ ਉਧਰ ਖਾਲੀ ਵੀ ਹੋ ਜਾਣਾ, ਇੰਨਾ ਨਹੀਂ ਭਰਦਾ। ਜੇ ਨਾ ਐਸ ਲੋਡ ਜ਼ਿਆਦਾ ਭਰਦਾ ਏ, ਐਸ ਲੋਡ ਮਾਰ ਹੀ ਘੱਟ ਭਰੂੰਗਾ, ਖਾਣ ਦਾ ਹੀ ਫਰਕ ਪੈ ਜਾਂਦਾ।
ਆ ਉਧਰ ਨੂੰ ਬਾਈ ਹੋਈ ਮਿੱਟੀ ਤਾਂ ਪੈ
ਹਾਂ ਇੱਧਰ ਨੂੰ ਮਿੱਟੀ ਤੁਰੀ ਜਾਣੀ, ਉੱਧਰ ਨੂੰ ਦੂਈ ਜਾਣੀ।
ਨਹੀਂ, ਇਹਨੇ ਮੈਨੂੰ ਲੱਗਦਾ ਅੱਖ ਨਾਲ ਦੇਖ ਲਿਆ, ਕਹਿੰਦਾ ਮੈਂ ਤੁਹਾਨੂੰ ਕਿਹਾ ਤਾਂ ਕਹਿੰਦਾ ਇੱਧਰ ਚੱਲਣਾ।
ਉਹ ਨਹੀਂ ਇਹ ਪਤਾ ਮੈਂ ਪਤਾ ਕਿਆ ਜਿਹੜੇ ਤੈਨੂੰ ਮੈਂ ਦੱਸਿਆ ਦਾ ਵੀ ਉਹ ਹਿਸਾਬ ਨਾਲ ਹੁਣ ਖੇਤ 'ਚ ਸਫਾਈ ਜ਼ਿਆਦਾ ਆਉਣੀ ਦੀ।
ਸਾਈਡਾਂ ਨੀਵੀਆਂ ਇਹਦੀਆਂ, ਉਹ ਪਤਾ ਮੈਨੂੰ
ਮੈਂ ਉਹ ਤਰੀ ਹੁਣ ਜਦ ਆਪਾਂ ਨੇ ਮਾਰ ਕੇ ਹੀ ਦੇਖਣਾ, ਉਹ ਤਾਂ ਹੁਣ ਜਿਹੜਾ ਟਰੈਕਟਰ ਬੈਠਾ ਯਾਰ ਉਹਦਾ ਕੰਮ ਆ ਇਹ ਵੀ ਘੁਮਾ ਕੇ ਦੇਖਣਾ। ਉਹ ਮਿੱਟੀ ਚੱਕ ਲਾ,
ਪਹਿਲੇ ਕੀੜੇ ਨੂੰ ਪਤਾ ਲੱਗ ਜਾਂਦਾ ਕਿੱਥੇ।
ਉਹ ਟੋਏ ਮਰਾਏ ਵੇ ਉੱਤੇ ਤਾਂ ਕਹਿੰਦਾ ਟਰੈਕਟਰ ਨਹੀਂ ਜੋ ਚੈੱਕ ਕਰਿਆ ਤਾਂ ਫਾਰਮ ਟਰੈਕ ਉਹਦੀ ਗੱਲ ਕਰਦਾ ਉੱਤੇ।
ਥੋੜਾ ਜਿਹਾ ਚਕਾ ਦੇ।
ਨਹੀਂ ਇਹ ਪਤਾ ਕਿਆ, ਨਾ ਨਾ ਚੱਲਣ ਦੇ।
ਹਾਂ, ਉਹ ਮਿੱਟੀ ਚੱਕ ਕੇ ਲਾਇਆ ਹੋਣਾ ਟੋਇਆਂ ਵਾਲੀ।
ਥੋੜ ਉਹ ਵੀ ਚੱਕੀ ਆ।
ਵਿਰਲਾ ਉਰੇ ਸਾਲਾ
ਇਹ ਪਤਾ ਕਿਆ ਚੱਕਰ ਹੈ, ਮੈਂ ਤੁਹਾਨੂੰ ਦੱਸਦਾ। ਸਭ ਤੋਂ ਵਧੀਆ ਰਹੂੰਗਾ ਉੱਧਰ ਤੇ ਚੱਕ ਕੇ ਲਿਆਵੇ ਜੇ, ਕਿਉਂਕਿ ਮਿੱਟੀ ਉੱਥੇ ਖਾਸੀ ਪੈ ਜਾਣੀ।
ਥੋੜਾ ਇੰਨਾ ਨੀਵਾਂ ਏ।
ਹੂੰ
ਇਹ ਤਾਂ ਕਹਿੰਦਾ ਕਿਰਾਇਆ ਹੋਇਆ ਏ।
ਨਾਲੇ ਉੱਧਰ ਦੇਖ ਲੈ ਸਾਡੇ ਕੰਧ ਆ,
ਆ ਖਾਲੀ ਹੋ ਗਿਆ ਉਰੇ,
ਉਹਨੇ ਉੱਚਾ ਚੱਕ ਲਿਆ, ਚੱਕਿਆ ਉਹਦੇ ਨਾਲ ਚੱਕਿਆ ਉਹਨੇ ਘੁਮਾ ਕੇ।
ਨਹੀਂ ਚੱਕਿਆ,
ਉਹ
ਮੈਨੂੰ ਬੈਠਣਾ ਪਊਗਾ।
ਕਰਨ ਦੇ ਪਹਿਲਾਂ ਮਾੜਾ ਜਿਹਾ, ਤਾਂ ਹੀ ਸਿੱਖੂਗਾ ਬੰਦਾ ਸਾਡਾ।
ਚੱਲ ਆਹੋ ਆਪਣੀ ਸਮਝ
ਬਸ ਬਾਈ ਆਹ ਚੀਜ਼ਾਂ ਧਿਆਨ ਰੱਖੇ ਕਰੋ ਵੀ ਜਿੱਧਰ ਨੂੰ ਨੀਵਾਂ ਉੱਧਰਲੀ ਸਾਈਡ ਨੂੰ ਮਿੱਟੀ ਖਿੱਚ ਦੇਣੀ, ਫਿਰ ਦੂਜੀ ਸਾਈਡ ਨੂੰ ਪਾੜ ਪਾ ਦੇਣੀ ਜਾਂ ਮਿੱਟੀ ਪੂਰੀ ਹੋ ਗਈ। ਹੋਰ ਕਿਆ ਇਹਦੇ 'ਚ, ਹੂੰ ਹੋਰ ਕਿਆ ਬੈਦ ਪੜ੍ਹਨੇ ਆ।
ਉਹੀ ਥਾਂ ਤੇ ਫੇਰ ਲਿਆ।
ਬਾਕੀ ਪ੍ਰੋਪਰ ਵੀਡੀਓ ਇੱਕ ਫੇਰ ਬਣਾ ਦਾਂਗੇ। ਇੰਨਾ ਕੁ ਤੁਸੀਂ ਅੱਜ ਲਈ ਬਹੁਤ ਆ ਵੀ ਜਿਹੜਾ ਤੁਸੀਂ ਆਹ ਚੀਜ਼ ਦੇਖ ਲਿਓ ਵੀ ਸੈਟਿੰਗ ਕਿਵੇਂ ਕਰਦੇ ਆ।